ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਕਹਾਣੀ ਸੁਣਾਉਂਦੀ ਹਾਂ, ਫਿਰ ਉਸ ਦਾ ਮੋਰਲ। ਇੱਕ ਵਾਰ ਇੱਕ ਕਿਸਾਨ ਹੁੰਦਾ ਹੈ, ਉਹ ਦਿਨ ਰਾਤ ਖੇਤਾਂ 'ਚ ਮਿਹਨਤ ਕਰਦਾ। ਉਹਦੇ ਖੇਤਾਂ ਦੇ ਵਿੱਚ ਇੱਕ ਚੂਹਾ ਤੇ ਇੱਕ ਸੱਪ ਰਹਿੰਦੇ ਨੇ। ਇੱਕ ਸ਼ਾਮ ਨੂੰ ਕਿਸਾਨ ਮੂੰਹ ਹਨੇਰਾ ਹੋਏ ਤੇ ਆਪਦੇ ਘਰ ਨੂੰ ਵਾਪਸ ਜਾ ਰਿਹਾ ਹੁੰਦਾ ਹੈ ਕਿ ਅਚਾਨਕ ਉਸ ਨੂੰ ਸੱਪ ਡਸ ਲੈਂਦਾ ਹੈ। ਪਰ ਕਿਉਂਕਿ ਹਨੇਰਾ ਹੋਏ ਤੇ ਕੁਝ ਖਾਸ ਦਿਖਾਈ ਨਹੀਂ ਦਿੰਦਾ, ਜਿਉਂ ਹੀ ਕਿਸਾਨ ਪਿੱਛੇ ਨੂੰ ਮੁੜ ਕੇ ਦੇਖਦਾ ਹੈ ਤਾਂ ਚੂਹਾ ਭੱਜਿਆ ਜਾਂਦਾ ਹੈ। ਕਿਸਾਨ ਨੂੰ ਲੱਗਦਾ ਹੈ ਕਿ ਸ਼ਾਇਦ ਚੂਹੇ ਨੇ ਹੀ ਮੇਰੇ ਦੰਦੀ ਵੱਢੀ ਹੈ। ਖੁਸ਼ਕਿਸਮਤੀ ਦੇ ਨਾਲ ਉਹ ਜੋ ਸੱਪ ਸੀ ਉਹ ਜ਼ਹਿਰੀਲਾ ਨਹੀਂ ਸੀ ਤੇ ਇਸੇ ਕਰਕੇ ਉਹ ਮਰਿਆ ਨਹੀਂ। ਕੁਝ ਦਿਨ ਬਾਅਦ ਕਿਸਾਨ ਫੇਰ ਇੱਦਾਂ ਹੀ ਸ਼ਾਮ ਨੂੰ ਆਪਦੇ ਘਰ ਨੂੰ ਜਾਣ ਨੂੰ ਨਿਕਲਦਾ ਹੈ ਕਿ ਇੰਨੇ ਨੂੰ ਚੂਹਾ ਕਿਸਾਨ ਦੇ ਦੰਦੀ ਵੱਢਦਾ ਹੈ ਆ ਕੇ। ਕਿਸਾਨ ਇੱਕਦਮ ਤੜਫ ਜਾਂਦਾ ਹੈ, ਪਰ ਜਿਉਂ ਹੀ ਉਹ ਪਿੱਛੇ ਮੁੜ ਕੇ ਦੇਖਦਾ ਹੈ ਤੇ ਉੱਥੇ ਇੱਕ ਸੱਪ ਮੇਲਦਾ ਜਾਂਦਾ ਹੈ। ਸੱਪ ਨੂੰ ਦੇਖ ਕੇ ਕਿਸਾਨ ਘਬਰਾ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਮੈਨੂੰ ਸੱਪ ਨੇ ਡਸ ਲਿਆ ਹੈ, ਹੁਣ ਮੇਰਾ ਬਚ ਪਾਉਣਾ ਬਹੁਤ ਮੁਸ਼ਕਿਲ ਹੈ। ਉਹ ਆਪਣੇ ਆਪ ਹੀ ਦਿਮਾਗ ਵਿੱਚ ਬਹੁਤ ਧਾਰਨਾ ਬਣਾ ਕੇ ਬੈਠ ਜਾਂਦਾ। ਉਸ ਨੂੰ ਲੱਗਦਾ ਹੈ ਕਿ ਹੁਣ ਉਹਦਾ ਬਚ ਪਾਉਣਾ ਮੁਸ਼ਕਿਲ ਹੈ। ਉਹ ਦਵਾਈ ਬੂਟੀ ਵੀ ਲਾਉਂਦਾ ਹੈ, ਪਰ ਉਸ ਦੇ ਅੰਦਰ ਇੱਕ ਭਰਮ ਕਿ ਮੈਨੂੰ ਸੱਪ ਨੇ ਡਸਿਆ ਹੈ, ਉਹ ਇੰਨਾ ਵੱਧ ਜਾਂਦਾ ਹੈ, ਉਹ ਡਰ ਇੰਨਾ ਵੱਧ ਜਾਂਦਾ ਹੈ ਕਿ ਉਹ ਡਰ ਹੀ ਉਹਦੇ ਅੰਦਰ ਜ਼ਹਿਰ ਪੈਦਾ ਕਰ ਦਿੰਦਾ ਹੈ ਤੇ ਉਹ ਕਿਸਾਨ ਮਰ ਜਾਂਦਾ ਹੈ। ਇਹ ਗੱਲ ਇੱਕ ਕਿਸਾਨ ਦੀ ਨਹੀਂ ਹੈ, ਇਹ ਹਰ ਉਸ ਇਨਸਾਨ ਦੀ ਹੈ ਜੋ ਕਿ ਓਵਰ ਥਿੰਕਿੰਗ ਕਰਦਾ ਹੈ, ਕਿਸੇ ਵੀ ਨਿੱਕੀ ਜਿਹੀ ਗੱਲ ਨੂੰ ਬਹੁਤ ਜ਼ਿਆਦਾ ਸੋਚਦਾ ਹੈ। ਕਈ ਵਾਰ ਕੋਈ ਗੱਲ ਹੋਈ ਵੀ ਨਹੀਂ ਹੁੰਦੀ, ਉਹਦੇ ਬਾਰੇ ਪਹਿਲਾਂ ਹੀ ਸੋਚ ਕੇ ਚਿੰਤਾਵਾਂ ਵਿੱਚ ਘਿਰ ਜਾਂਦਾ ਹੈ ਕਿ ਪੱਕਾ ਇੱਦਾਂ ਹੀ ਹੋਊਗਾ, ਉਹਨੇ ਇੱਦਾਂ ਕਿਹਾ ਹੋਊਗਾ, ਆਪਣੇ ਆਪ ਅੰਦਾਜ਼ੇ ਲਗਾਉਣ ਲੱਗ ਜਾਂਦਾ ਹੈ। ਕਹਿੰਦੇ ਨੇ ਨਾ, ਕਿਸੇ ਚੀਜ਼ ਦੀ ਚਿੰਤਾ ਕਰਨੀ ਚਿਤਾ ਦੇ ਸਮਾਨ ਹੋ ਜਾਂਦੀ ਹੈ, ਜਦ ਕਿ ਸਾਨੂੰ ਹਾਲਾਤਾਂ ਦੇ ਅਨੁਸਾਰ ਹੀ ਆਪਣੀ ਜ਼ਿੰਦਗੀ ਜੀ ਲੈਣੀ ਚਾਹੀਦੀ ਹੈ। ਉਹਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜਾਂ ਤਾਂ ਤੁਸੀਂ ਜੋ ਹਾਲਾਤ ਨੇ ਉਹਨਾਂ ਨੂੰ ਉਸੇ ਤਰ੍ਹਾਂ ਸਵੀਕਾਰ ਕਰ ਲਓ, ਜੇ ਤੁਸੀਂ ਉਹਨਾਂ ਨੂੰ ਸਵੀਕਾਰ ਨਹੀਂ ਕਰ ਸਕਦੇ ਤੇ ਉਹਨਾਂ ਦਾ ਕੋਈ ਹੱਲ ਲੱਭੋ ਕਿ ਉਸ ਨੂੰ ਬਦਲ ਸਕੋ, ਉਹਨਾਂ ਹਾਲਾਤਾਂ ਨੂੰ ਬਦਲ ਸਕੋ। ਪਰ ਜੇਕਰ ਸਵੀਕਾਰ ਵੀ ਨਹੀਂ ਕਰ ਸਕਦੇ, ਹੱਲ ਵੀ ਨਹੀਂ ਲੱਭ ਸਕਦੇ, ਤਾਂ ਫਿਰ ਉੱਥੇ ਹੀ ਉਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਕਿਹਦੇ ਤੇ? ਉਸ ਪਰਮਾਤਮਾ ਤੇ। ਇਹੀ ਸਹੀ ਜ਼ਿੰਦਗੀ ਜਿਉਣ ਦਾ ਢੰਗ ਹੈ, ਕਿਉਂਕਿ ਓਵਰਥਿੰਕਿੰਗ ਕਰਕੇ ਤਾਂ ਅਸੀਂ ਆਪਣੀ ਸਿਹਤ ਖਰਾਬ ਕਰ ਲੈਂਦੇ ਹਾਂ ਤੇ ਹੁੰਦਾ ਉਹੀ ਹੈ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ। ਇਹ ਸੀ ਅੱਜ ਦੀ ਕਹਾਣੀ ਤੇ ਅੱਜ ਦੀ ਸਿੱਖਿਆ। ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਕਮੈਂਟਾਂ ਦਾ, ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਤੇ ਹਾਂ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਜਦੋਂ ਹੀ ਨਵੀਂ ਕਹਾਣੀ, ਕੋਈ ਨਵੀਂ ਪੋਸਟ ਚੈਨਲ ਤੇ ਆਏਗੀ ਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗਾ। ਧੰਨਵਾਦ ਜੀ।